ਅੱਜ ਦਾ ਫਲੈਗ ਮਾਰਚ।
ਅੱਜ ਦਾ ਫਲੈਗ ਮਾਰਚ ਨੂੰ ਜਿਹੜੀ ਅ, ਆਗਾਮੀ ਲੋਕ ਸਭਾ ਇਲੈਕਸ਼ਨਸ ਹੈਗੀਆਂ ਨੇ, ਉਹਦੇ ਸੰਬੰਧ ਦੇ ਵਿੱਚ ਅਸੀਂ ਡਿਸਟ੍ਰਿਕਟ ਕਪੂਰਥਲਾ ਵੱਲੋਂ ਸਬ ਡਿਵੀਜ਼ਨ phagwara ਦੇ ਵਿੱਚ ਇੱਕ ਅੱਜ ਫਲੈਗ ਮਾਰਚ ਕਰ ਰਹੇ ਹਾਂ। ਸਾਡੇ ਕੋਲੇ ਸਾਡੀ ਲੋਕਲ ਪੁਲਿਸ, ਸਾਰੇ ਥਾਣੇ ਦੇ S H Os under D S P Phagwara and ਸਾਡੇ ਕੋਲ ਜਿਹੜੀ ਬਾਹਰੋਂ ਪੈਰਾਮਿਲਟਰੀ ਫੋਰਸ ਸਾਨੂੰ ਅਵੇਲੇਬਲ ਹੋਈ ਹੈ, ਉਹਨੂੰ ਨਾਲ ਲੈ ਕੇ ਅੱਜ ਅਸੀਂ ਸ਼ਹਿਰ ਦੇ ਵਿੱਚ ਪੈਦਲ ਮਾਰਚ ਕਰ ਰਹੇ ਹੈਗੇ ਆ। ਅ, ਇਹਦਾ ਮੰਤਵ ਇਹ ਹੈ ਕਿ ਅਸੀਂ ਮਾੜੇ ਅਨਸਰਾਂ ਨੂੰ ਇਹ ਦੱਸਣਾ ਚਾਹ ਰਹੇ ਹਾਂ ਕਿ ਜਿਹੜੀਆਂ ਅ, ਸਾਡੇ ਜਿਹੜੀ ਇਲੈਕਸ਼ਨ ਹੈਗੀਆਂ ਨੇ, ਉਹਦੇ ਵਿੱਚ ਕੋਈ ਵੀ ਅ, ਵਿਘਨ ਪਾਉਣ ਦੀ ਉਹ ਕੋਸ਼ਿਸ਼ ਨਾ ਕਰਨ। ਬਹੁਤ ਹੀ ਫੇਅਰ ਔਰ ਇੰਪਾਰਸ਼ਲ ਤਰੀਕੇ ਦੇ ਨਾਲ ਇਲੈਕਸ਼ਨ ਕੰਡਕਟ ਹੋਣਗੀਆਂ। ਅਸੀਂ ਪਬਲਿਕ ਨੂੰ ਵੀ ਇਹ ਯਕੀਨ ਦਿਵਾਉਣਾ ਚਾਹੁੰਦੇ ਹਾਂ ਕਿ ਵੀ ਤੁਸੀਂ ਇਹਨਾਂ ਇਲੈਕਸ਼ਨ ਦੇ ਵਿੱਚ ਪਾਰਟਿਸਿਪੇਟ ਕਰੋ ਔਰ ਹਰ ਤਰ੍ਹਾਂ ਦੀ ਫੇਅਰ ਔਰ ਇੰਪਾਰਸ਼ਲ ਤਰੀਕੇ ਦੇ ਨਾਲ ਇਹ ਕਰਵਾਈ ਜਾਏਗੀ। ਐਟ the same time ਅਸੀਂ ਲੋਕਾਂ ਨੂੰ ਇਹ ਵੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਦੇ ਵੈਪਨ ਹਜੇ ਵੀ ਡਿਪੋਜ਼ਿਟ ਹੋਣ ਵਾਲੇ ਪੈਂਡਿੰਗ ਹੈਗੇ ਨੇ, ਉਹ ਅੱਜ ਕੱਲ੍ਹ ਦੇ ਵਿੱਚ ਸਾਨੂੰ ਕੰਪਲੀਟ ਇਹਨਾਂ ਦੀ ਡੈਪੋਜੀਸ਼ਨ ਕਰਵਾ ਦੇਣ ਅ, ਔਰ ਅ, ਕੋਈ ਵੀ ਤੁਹਾਨੂੰ ਮਾੜੇ ਅਨਸਰ ਬਾਰੇ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਤੁਰੰਤ ਸਾਡੇ ਨਾਲ ਸਾਂਝੀ ਕਰਨ। ਉਹਦੇ ਤੇ ਅ, phagwara ਸਬ ਡਿਵੀਜ਼ਨ ਵੱਲੋਂ ਹਰ ਪੁਲਿਸ ਮੁਲਾਜ਼ਮ ਵੱਲੋਂ ਇਮੀਡੀਏਟ ਉਹਦੇ ਤੇ ਐਕਸ਼ਨ ਕਰਕੇ ਅ, ਕਾਰਵਾਈ ਕੀਤੀ ਜਾਏਗੀ।